ਮੁੱਲ ਬਵੰਜਾ ਹਜ਼ਾਰ ਤੇ ਪੰਤਾਲੀ ਹਜ਼ਾਰ ਰੁਪਏ ਦੀ ਆਹ ਬਹਿੜ ਦੇਣੀ ਆ ਬਾਈ ਬੱਬੂ ਨੇ। ਆਹ ਬਹਿੜ ਪਚਵੰਜਾ ਹਜ਼ਾਰ ਰੁਪਏ ਦੀ ਮਿਲੂਗੀ ਤੁਹਾਨੂੰ ਤੇ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਪਚੱਤਰ ਹਜ਼ਾਰ ਰੁਪਏ ਦੀ ਬਹਿੜ ਮਿਲੂਗੀ। ਤੇ ਥਣ ਬਾਹਲੇ ਸੋਹਣੇ ਥਣ ਲੇਵੇ ਵਾਲੀ ਬਹਿੜ ਦਿਖਾਉਣੇ ਆ। ਹਜੇ ਸੂਣ ਚ ਹਨਾ ਪੰਜ ਚਾਰ ਦਿਨ ਬਾਕੀ ਪਏ ਆ, ਹਜੇ ਤਾਂ ਗੂੰਦ ਹੀ ਆਉਂਦੀ ਹੋਵੇ ਹਨਾ।
ਹਾਂ, ਪਾਣੀ ਆਉਂਦਾ ਬਾਈ ਜਮਾ ਦੇ।
ਹਾਂ, ਹਜੇ ਤਾਂ ਦਿਨ ਕੱਢ ਜੂ।
ਹਫਤਾ ਹਫਤਾ ਖੁੱਲਾ ਲਓ ਜੀ ਬੱਚੇ, ਇੱਥੇ ਹੋ ਕੇ ਸੂਣਾ ਬੱਚੀ ਨੇ ਬਾਈ।
ਸਹੀ ਗੱਲ। ਇਹ ਪੈਂਹਠ ਹਜ਼ਾਰ ਦੀ ਲੈ ਜਾਓ, ਸੱਤਰ ਹਜ਼ਾਰ ਦੀ ਵਾਪਸ ਕਰ ਦਿਓ ਤੁਸੀਂ, ਪੰਜ ਹਜ਼ਾਰ ਰੁਪਿਆ ਫਾਲਤੂ। ਲਓ ਵੀ ਮਿੱਤਰੋ ਨਾ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਾਰਾਂ ਗਾਵਾਂ ਦਿਖਾਵਾਂਗੇ ਤੇ ਸੁੱਖੀ ਤੇ ਬੱਬੂ ਕੋਲੇ ਪਹੁੰਚੇ ਹੋਏ ਆ। ਪਹਿਲੇ ਨੰਬਰ ਦੇ ਉੱਤੇ ਆਹ ਵਹਿੜ ਆ ਗਈ, ਇਹ ਤੋਂ ਆਪਾਂ ਡਿਟੇਲ ਲੈਣੀ ਸ਼ੁਰੂ ਕਰ ਲਾਂਗੇ ਤੇ ਜਿਹੜੀਆਂ ਬਾਰਾਂ ਗਾਵਾਂ ਦੀ ਡਿਟੇਲ ਦੇਣੀ ਹੈ। ਇਧਰਲੇ ਪਾਸੇ ਤੁਸੀਂ ਆਹ ਦੇਖ ਲਓ, ਆਹ ਆ ਗਈ ਪਹਿਲੇ ਨੰਬਰ ਦੇ ਉੱਤੇ ਤੇ ਇਧਰਲੇ ਪਾਸੇ ਸਾਰੀਆਂ ਤੁਹਾਨੂੰ ਨਾ ਬਹੁਤ ਜ਼ਿਆਦਾ ਸੋਹਣੀਆਂ ਸੁਨੱਖੀਆਂ ਵਹਿੜਾਂ ਦਿਖਾਵਾਂਗੇ। ਜਿਵੇਂ ਆਹ ਵਹਿੜ ਆ ਗਈ ਨਾ, ਮੈਨੂੰ ਤਾਂ ਐਸੀ ਸੂਈ ਹੋਈ ਆ, ਪਰ ਇਹ ਸੂਣ ਵਾਲੀ ਵਹਿੜ ਆ ਮਿੱਤਰੋ। ਤੇ ਲੇਵਾ ਦੇਖੋ ਕਿੱਡਾ ਸੋਹਣਾ ਤਿਆਰ ਕੀਤਾ ਹੋਇਆ। ਇਹ ਅੱਜ ਵਾਲੀ ਵੀਡੀਓ ਬਾਰਾਂ ਗਾਵਾਂ ਤੇ ਵਿੱਚ ਐਚ ਐਫ ਕ੍ਰਾਸ ਬਰੀਡ ਤੇ ਜਰਸੀਆਂ ਆ ਗਈਆਂ, ਜਿਵੇਂ ਤੁਸੀਂ ਆਹ ਦੇਖ ਲਓ ਪੰਜਾਬ ਵਾਲੀਆਂ ਹਨਾ। ਇਹਨਾਂ ਦੀ ਜਾਣਕਾਰੀ ਲਵਾਂਗੇ ਤੇ ਪਹਿਲੇ ਨੰਬਰ ਵਾਲੀ ਵਹਿੜ ਆਪਾਂ ਦਿਖਾ ਦਈਏ ਤੁਹਾਨੂੰ। ਆਹ ਖੜੀ ਹੈ ਜਿਹੜੀ, ਬੱਬੂ ਮੈਨੂੰ ਐਂ ਦੱਸ ਜਿਵੇਂ ਜਿਹੜੀ ਆਹ ਵਹਿੜ ਆ ਹਨਾ, ਇਹਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ ਰਮਨ ਬਾਈ, ਸੂਆ ਦੂਜਾ ਰਮਨ, ਇਹ ਰਾਤ ਸੂਈ ਆ, ਮਗਰ ਬੱਚੇ ਵੀਰੇ ਪਿਓਰ ਜਮਾ।
ਠੀਕ ਹੈ, ਤੇ ਮੈਨੂੰ ਐਂ ਦੱਸ ਵੀ ਜਿਵੇਂ ਦੁੱਧ ਕਿੰਨਾ ਪਾ ਦੂ ਇਹ?
ਹਾਂ, ਕਾਲੀ ਡੱਬੀ। ਦੁੱਧ ਵੀਰੇ ਇਹਦਾ ਨਾ ਤਿੰਨ ਥਣ ਨੇ ਬਾਈ।
ਅੱਛਾ ਠੀਕ ਹੈ,
ਹਾਂ ਵੀ ਆਪਾਂ ਅਗਲੀ ਭਗਾਈ ਕਰਾਂਗੇ। ਹਾਂ, ਤਿੰਨ ਥਣੇ, ਤਿੰਨ ਥਣਾਂ ਦੀ ਬੱਚੀ ਸਤਾਰਾਂ ਅਠਾਰਾਂ ਵੀਹ ਦੇ ਘਰਾਂ 'ਚ ਕੱਢ ਦੂਗੀ। ਜੇ ਚਾਰੇ ਹੁੰਦੇ ਤਾਂ ਤੀਹ ਕਿਲੋ ਤੋਂ ਬਾਹਰ ਦੁੱਧ ਦੇ ਦੇ ਬੱਚੀ।
ਇਹ ਕੀ ਰੇਟ ਰਹੂ ਇਹਦਾ?
ਰੇਟ ਇਹਦਾ ਵੀਰੇ ਬਵੰਜਾ ਹਜ਼ਾਰ ਰੁਪਇਆ, ਪੰਤਾਲੀ ਹਜ਼ਾਰ ਦੀ ਬੈਠ ਦੇ ਦਾਂਗੇ ਆਪਾਂ।
ਅੱਛਾ ਜੀ, ਲੈ ਵੀ ਆ ਤਾਂ ਮੇਲਾ ਲੁੱਟਣ ਵਾਲੀ ਗੱਲਬਾਤ ਹੀ ਹੋ ਗਈ।
ਹਾਂਜੀ ਬਾਈ,
ਤੇ ਮਗਰ ਵੀ ਬੱਚੀ ਹੈ ਇਹਦੇ, ਬੱਚੀ ਮੈਂ ਤੁਹਾਨੂੰ ਦਿਖਾ ਦਾਂ, ਇਹ ਉਹ ਬੈਠੀ ਹੈ ਬੱਚੀ।
ਬੱਚੀ ਪਿਓਰ ਆ ਬਾਈ ਜਮਾ।
ਤੇ ਯਾਰ ਆਹ ਦੇਖ ਲਓ ਹੁਣ ਤੁਸੀਂ ਲੰਮੀ ਤੋਰ ਕੇ ਦਿਖਾ ਦੇ। ਲੈ ਵੀ ਆਹ ਬਹਿਣੀ ਵਾਲਾ ਮਗਰਲਾ ਥਣ ਤੋਂ ਤਿਲ ਵਹਿੜਾ ਤੇ ਆਹ ਮੁੱਲ ਬਵੰਜਾ ਹਜ਼ਾਰ ਤੇ ਪੰਤਾਲੀ ਹਜ਼ਾਰ ਰੁਪਏ ਦੀ ਆਹ ਵਹਿੜ ਦੇਣੀ ਆ ਬਾਈ ਬੱਬੂ ਨੇ। ਠੀਕ ਆ, ਹੁਣ ਦੇਖੋ ਤੁਸੀਂ ਯਾਰ, ਜੇ ਗੱਲ ਕਰੀਏ ਆਪਾਂ ਰੇਟ ਦੇ ਹਿਸਾਬ ਨਾਲ ਹਨਾ, ਦੁੱਧ ਫਿਰ ਦੇਖ ਲਓ ਜਿੰਨਾ ਇਹਨੇ ਤਿਆਰ ਕੀਤਾ ਹੋਇਆ ਲੇਵਾ ਵੀ ਜਿਵੇਂ ਅਠਾਰਾਂ ਵੀਹ ਕਿਲੋ ਦੁੱਧ ਇਹਨੂੰ ਫਿਰ ਵੀ ਕੋਈ ਬਾਹਲਾ ਨਹੀਂ ਲੱਗਦਾ। ਦੇਖੋ ਝੱਟ ਇੱਕ ਗੱਲ ਹੋਰ ਆ, ਦੇਖ ਜਮਾ ਐਨ ਟੈਟ ਜੇ ਅਡਰ ਕੁਆਲਿਟੀ ਵਾਲੀ ਆ ਗਈ ਵਹਿੜ ਇਹ, ਕੋਈ ਐ ਨਹੀਂ ਟੁੱਟਵਾਂ ਜਾਂ ਲੇਵਾਗਾ। ਤੇ ਥਣਾਂ ਥੁਣਾ ਦੀ ਜਿਹੜੀ ਕੁਆਲਿਟੀ ਉਹ ਦਿਖਾ ਦਈਏ ਆਪਾਂ, ਆ ਦੇਖੋ। ਠੀਕ ਆ, ਪੰਡ ਲੇਵੇ ਦੀ ਤਿਆਰ ਕਰੀ ਖੜੀ ਆ, ਮੈਂ ਜਮਾ ਨੇੜੇ ਲਾ ਦੇਣਾ ਲੈ। ਠੀਕ ਆ, ਆਹ ਦੇਖ ਲਓ ਹੁਣ ਤੁਸੀਂ। ਲੈ ਜਾ ਸੁੱਖੀ, ਲੈ ਜਾ ਲੈ ਜਾ ਲੈ ਜਾ। ਲੈ ਵੀ ਆਹ ਬਹਿੜ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਮਿਲੂਗੀ ਤੁਹਾਨੂੰ, ਮੁੱਲ ਪਚਵੰਜਾ ਹਜ਼ਾਰ ਰੁਪਏ। ਜਿਹੜੀ ਤੇਰੀ ਆਹ ਦੂਜੇ ਨੰਬਰ ਵਾਲੀ ਬਹਿੜ ਆ,
ਇਹ ਰਮਨ ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂ, ਕ੍ਰਾਸ ਆਪ ਕ੍ਰਾਸ ਆ, ਬੱਚੀ ਮਗਰ ਐਚ ਐਫ ਇਹਦੇ ਪਿਓਰ ਜਮਾ।
ਅੱਛਾ, ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ ਬਾਈ, ਇਹ ਪਰਸੋਂ ਸੂਈ ਰਮਨ।
ਕਿੰਨੇ ਕ ਬੌਲੇ ਬੂਲਤੀ?
ਬੋਲਾ ਹੁਣ ਸਤਾਰਾਂ ਅਠਾਰਾਂ ਕਿਲੋ ਚਵਾ ਦੇਂਗੇ ਬਾਈ।
ਠੀਕ ਹੈ, ਕੀ ਰੇਟ ਰਹੂਗਾ?
ਰੇਟ ਇਹਦਾ ਜਿੰਨਾ ਮਰਜ਼ੀ ਕਰਾ ਲਾ ਵੀਰੇ, ਦੋ ਘੱਟ ਸੱਤਰ ਦੀ ਦੇ ਦਾਂਗੇ ਆਪਾਂ।
ਪੈਂਹਠ ਦੀ ਹੁੰਦੀ ਹੈ, ਸੱਠ ਸਤਾਹਠ ਦੀ।
ਨਹੀਂ, ਅਠਾਹਠ ਹਜ਼ਾਰ ਦੀ, ਸਤਾਹਠ ਦੀ ਦੇ ਦੂੰ ਬਾਈ। ਹਾਂਜੀ ਵੀਰੇ,
ਠੀਕ ਆ, ਦੇਖ ਸਕਦੇ ਹੋ ਤੁਸੀਂ ਬਹੁਤ ਸੋਹਣਾ ਥਣ ਲੇਵਾ ਲੱਗਿਆ ਹੋਇਆ ਇਹ ਵਹਿੜ ਨੂੰ। ਲੈ ਚਵਾਈ ਚੂਈ ਪੂਰੀ ਐਨ ਇੱਕ ਨੰਬਰ ਚਵਾਈ ਹੋਊਗੀ ਇਸ ਵਹਿੜ ਦੀ। ਲੈ ਚੱਲ ਕਰਾਂ ਇਹ ਦੇਖ ਝੱਟ।
ਬੱਚੇ ਦਾ ਕਰਦੇ ਬਾਈ।
ਹੂੰ ਦੁੱਧ ਤੇ ਯਾਰ ਬੱਬੂ ਪੰਦਰਾਂ ਤੋਂ ਤਾਂ ਖੁੱਲਾ ਹੀ ਪਊ ਬਾਹਰ।
ਵੀਰੇ ਹੁਣ ਸੋਲਾਂ ਕਿਲੋ ਚਵਾ ਦੂੰਗਾ ਰਮਨ, ਦੋ ਟਾਈਮ ਚੋ ਕੇ ਫੇਰ ਲੈ ਕੇ ਜਾਓ।
ਅੱਛਾ
ਸੋਲਾਂ ਕਿਲੋ ਬੋਲਾ ਤਿਆਰ ਹੈ, ਪਰਸੋਂ ਬੱਚੀ ਸੂਈ ਹੈਗੀ, ਵੀਹ ਕਿਲੋ ਦੇ ਓਟ ਤੇ ਭੇਜ ਦਾਂਗੇ ਆਪਾਂ।
ਠੀਕ ਆ। ਲੈ
ਹਾਂ, ਕਹਿਣ ਦੀਆਂ ਗੱਲਾਂ ਨਹੀਂ ਵੀਰੇ, ਚੋ ਕੇ ਲੈ ਜਾਓ ਦੋ ਟਾਈਮ।
ਲੈ ਵੀ ਆਹ ਵਹਿੜ ਸਤਾਹਠ ਹਜ਼ਾਰ ਰੁਪਏ ਦੀ ਮਿਲੂਗੀ ਤੁਹਾਨੂੰ। ਬੱਚੇ ਦਾ ਬਾਹਲਾ ਕਰਦੇ ਕਿ ਬੱਚੀ ਮਗਰ ਬੱਚੀ ਆ।
ਬੱਚੀ ਵੀਰੇ ਬੱਚੀ। ਹਾਂਜੀ
ਅੱਛਾ ਯਾਰ ਜਿਹੜੀ ਤੇਰੀ ਆਹ ਡੱਬੀ ਵਹਿੜ ਆ ਗਈ ਯਾਰ, ਆਹ ਦੂਜਾ ਸੂਆ,
ਹਾਂ ਰਮਨ, ਇਹ ਦੂਜਾ ਸੂਆ ਸੂ ਵੀ ਵੀਰੇ ਇਹ। ਹਾਂ, ਹਲੇ ਲੈ ਜੂਗੀ ਪੰਜ ਸੱਤ ਦਿਨ ਬੱਚੀ।
ਕਿੰਨੇ ਕ ਦੁੱਧ ਬਾਦ ਵਾਲੀ ਰਹੂ ਇਹ?
ਦੁੱਧ ਵੀਰੇ ਨੇ ਇੱਕੀ ਬਾਈ ਕਿਲੋ ਪਹਿਲਾਂ ਨੇ ਕੱਢਿਆ ਹੋਇਆ ਰਮਨ।
ਠੀਕ ਆ।
ਹਾਂ, ਹੁਣ ਬੱਚੀ ਦੇ ਦੇ ਵੀਹ ਦੇ ਦੇ, ਗਰਮੀ ਕਰਕੇ ਵੀਹ ਬਾਈ ਵੀਹ ਬਾਈ ਇੱਥੇ ਚੱਲ।
ਉਹ ਆਇਆ ਗਰਮੀ ਵੀ ਘੱਟ ਮੰਨੂ ਇਹ, ਕ੍ਰਾਸ ਜਾਂ ਪੈਂਦਾ ਵਿੱਚ।
ਹਾਂਜੀ ਹਾਂ ਬਾਈ, ਹਾਂ ਹਾਂ, ਕ੍ਰਾਸ ਪੱਟਾ ਬਾਈ।
ਤੇ ਕੀ ਰੇਟ ਰਹੂ ਬਾਈ ਇਹਦਾ?
ਰੇਟ ਇਹਦਾ ਰਮਨ ਪਚੱਤਰ ਹਜ਼ਾਰ ਰੁਪਇਆ ਬਾਈ।
ਪਚੱਤਰ ਹਜ਼ਾਰ ਰੁਪਿਆ।
ਹਾਂ ਜਾਇਜ਼।
ਠੀਕ ਆ। ਲੈ ਵੀ ਕੱਲੇ ਸਿੰਗ ਸਿੰਗ ਆ, ਸਿੰਗ ਵੀ ਝੁੰਗੇ ਆ, ਬਾਕੀ ਬੇਲ ਬੂਲ ਕੱਦ ਕਾਠ ਦੀ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਪਚੱਤਰ ਹਜ਼ਾਰ ਰੁਪਏ ਦੀ ਵਹਿੜ ਮਿਲੂਗੀ। ਤੇ ਥਣ ਲੇਵੇ ਨੂੰ ਚੈੱਕ ਕਰ ਲਓ, ਹਜੇ ਸੂਣ ਦੇ ਵਿੱਚ ਦਿਨ ਬਾਕੀ ਪਏ ਆ। ਹੱਥੀ ਚਵਾਈ ਵਾਲਾ ਥਣ ਲੱਗਿਆ ਹੋਇਆ ਲੇਵੇ ਨੂੰ ਜਿਹੜਾ ਲੱਗਿਆ ਹੋਇਆ। ਮੋੜ ਲਿਆ ਕਰਾਂ ਸੁਖੀ। ਆਹ ਦੇਖੋ, ਮੈਂ ਇਧਰੋਂ ਇੱਕ ਵਾਰੀ ਤੁਹਾਨੂੰ ਜਾਂਦੀ ਵਹਿੜ ਹੋਰ ਦਿਖਾਊਂਗਾ। ਲੈ ਜਾ ਲੈ ਜਾ, ਮੂੰਹ ਦੀ ਵੀ ਸੁਨੱਖੀ ਆ ਭਾਈ। ਹੂੰ ਲੈ ਆਹਾ ਵਹਿੜ ਪਚੱਤਰ ਹਜ਼ਾਰ ਰੁਪਏ ਦੀ। ਅੱਛਾ ਬੱਬੂ, ਜਿਵੇਂ ਹੁਣ ਆਪਣੇ ਕੋਲ ਇੱਕ ਗਾਹਾਂ ਵਹਿੜ ਆ ਗਈ ਯਾਰ, ਆ ਤਾਂ ਨਗੀਨਾ ਵਹਿੜ ਦਿਖਾਉਣ ਲੱਗੇ ਆਪਾਂ, ਜਮਾਂ ਟੌਪ ਦਾ ਨਗੀਨਾ। ਆਹ ਆਹਾ ਵਹਿੜ ਦੱਸ ਸੂਏ ਕੰਨੀਓ ਕਿੰਨਵੇਂ ਸੂਏ?
ਇਹ ਦੂਜਾ ਸੂਆ ਸੂ ਰੌਣੇ ਵੀ ਬਾਈ।
ਹਾਂ
ਹਾਂ, ਹਲੇ ਬੱਚੀ ਲੈ ਜੂ ਹਫਤਾ ਪੰਜ ਸੱਤ ਦਿਨ ਕੱਢ ਜੇ, ਪੰਜ ਚਾਰ ਦਿਨ ਹੀ ਲੋ, ਹਫਤਾ ਜ਼ਿਆਦਾ ਕਹਤਾ ਵੀ ਪੰਜ ਚਾਰ ਦਿਨ ਸੂ ਪੈਣਾ।
ਹਾਂ, ਕਿੰਨੇ ਕ ਦੁੱਧ ਵਾਲੀ ਰਹੂ ਇਹ?
ਦੁੱਧ ਰਮਨ ਹੁਣ ਗਰਮੀ ਦੇ ਹਿਸਾਬ ਨਾਲ ਬੱਚੀ ਨੇ ਵੀਹ ਤੋਂ ਪਲੱਸ ਚੱਲਣਾ ਬਾਈ।
ਸਹੀ ਗੱਲ ਆ, ਸੋਹਣਾ ਲੇਵਾ ਤਿਆਰ ਕੀਤਾ।
ਹਾਂ, ਕਿ ਹੁਣ ਮੀਂਹ ਮੂੰਹ ਪੈਣ ਲੱਗ ਗਏ। ਹਾਂਜੀ ਹਾਂਜੀ ਬਾਈ।
ਠੀਕ ਆ। ਕੀ ਰੇਟ ਰਹੂ ਫਿਰ ਇਹਦਾ?
ਰੇਟ ਇਹਦਾ ਰਮਨ ਪਚਾਸੀ ਹਜ਼ਾਰ ਰੁਪਇਆ।
ਪਚਾਸੀ ਹਜ਼ਾਰ।
ਹਾਂਜੀ ਵੀਰੇ।
Very good. ਲੈ ਵੀ ਆਹ ਦੇਖ ਲਓ, ਬਾਹਲੇ ਸੋਹਣੇ ਥਣ ਲੇਵੇ ਵਾਲੀ ਬਹਿੜ ਦਿਖਾਉਣੇ ਆ। ਹਜੇ ਸੂਣ ਚ ਹਨਾ ਪੰਜ ਚਾਰ ਦਿਨ ਬਾਕੀ ਪਏ ਆ। ਐਨ ਰੋਗ ਰੋਗ ਦਾ ਥਣ ਲੱਗਿਆ ਹੋਇਆ ਹੈਗਾ। ਕੁਆਲਿਟੀ ਕੁਆਲਿਟੀ ਜਿਹੜੀ ਟੌਪ ਦੀ ਕੁਆਲਿਟੀ ਕਹਿ ਸਕਦੇ ਆ। ਲਿਆ ਇਧਰਲੇ ਪਾਸੇ। ਕਈ ਭਰਾ ਕਹਿ ਦਿੰਦੇ ਆ ਹਨਾ ਵੀ ਯਾਰ ਸਾਨੂੰ ਕ੍ਰਾਸ ਦੇ ਵਿੱਚ ਵਹਿੜ ਚਾਹੀਦੀ ਹੈ ਤੇ ਵਹਿੜ ਹੋਵੇ ਜਿਹੜੀ ਵੀਹ ਕਿਲੋ ਦੁੱਧ ਖੁੱਲਾ ਪਾ ਦੇ। ਆਹ ਵਹਿੜ ਵੀਹ ਕਿਲੋ ਦੁੱਧ ਖੁੱਲਾ ਪਾਊਗੀ ਤੇ ਰੇਟ ਵੀ ਜਿਹੜਾ ਪਚਾਸੀ ਹਜ਼ਾਰ ਚੋਂ ਮਾਣ ਤਾਣ ਜਿਹੜਾ ਹੋ ਜਾਊਗਾ। ਠੀਕ ਆ ਵੀ ਠੀਕ ਆ, ਬਹੁਤ ਸੋਹਣੀ ਵਹਿੜ ਆ। ਅੱਛਾ ਬੱਬੇ, ਜਿਹੜੀ ਆ ਆ ਗਈ ਕ੍ਰਾਸ ਅੰਗ ਦੇ ਵਿੱਚ,
ਇਹ ਵੀ ਰਮਨ ਦੂਜਾ ਸੂਆ ਵੀਰੇ।
ਦੂਜਾ ਸੂਆ।
ਹਾਂ,
ਠੀਕ ਆ। ਕਿੰਨੇ ਦਿਨ ਬਾਕੀ?
ਇਹਦਾ ਇੱਕ ਹਫਤਾ ਬਾਕੀ ਰਮਨ।
ਇੱਕ ਹਫਤਾ।
ਹਾਂਜੀ ਬਾਈ।
ਦੁੱਧ ਬਾਅਦ ਬਈ ਫਿਰ?
ਦੁੱਧ ਰਮਨ ਇਹ ਜਿਹੜੇ ਹਿਸਾਬ ਨਾਲ ਥਣ ਥਣ ਲੈਵਲ ਲੱਗਿਆ ਬੱਚੀ ਦਾ, ਉਸ ਹਿਸਾਬ ਨਾਲ ਵੀਹ ਕਿਲੋ ਖੁੱਲਾ ਪਾ ਦੂ, ਪਰ ਆਪਾਂ ਅਠਾਰਾਂ ਕਿਲੋ ਦੀ ਓਟ ਤੇ ਭੇਜ ਦਾਂਗੇ ਬਾਈ।
ਹਾਂ ਠੀਕ ਆ। ਹਾਂ ਲੈ ਰੰਗਬਾਜ਼ ਚੈੱਕ ਕਰ ਲਓ ਹੁਣ ਤੁਸੀਂ।
ਹਾਂ, ਦੁੱਧ ਵੀਹ ਦੇਣੇ ਨੇ ਵੀ।
ਇਹ ਰੇਟ ਕੀ ਰਹੂ ਬਈ?
ਰੇਟ ਇਹਦਾ ਰਮਨ ਅੱਸੀ ਹਜ਼ਾਰ ਰੁਪਇਆ ਬਾਈ।
ਅੱਸੀ ਹਜ਼ਾਰ ਰੁਪਿਆ।
ਹਾਂਜੀ ਭਰਾ।
ਠੀਕ ਆ। ਲੈ ਚਮਕ ਧਮਕ ਦੇਖ ਲਓ ਹੁਣ, ਲੇਵਾ ਜਿਹੜਾ ਹਜੇ ਦੇਖ ਲਓ ਹੁਣ ਤੁਸੀਂ। ਲੈ ਦੇਖ ਝੱਟ ਲਿਆ ਸੁੱਖੀ, ਇੱਧਰ ਮੋੜ ਲਿਆ ਕਰਾ।
ਇਹ ਸਾਡੇ ਨਾਲ ਸੰਗਲਾਂ 'ਚ ਰੱਖਦੇ ਰਮਨ, ਤੈਨੂੰ ਪਹਿਲਾਂ ਹੀ ਕਹਿਣਾ ਹੁੰਦਾ, ਰੱਸੇ ਦਾ ਬੜਾ ਕਰਦੀਆਂ ਬਾਈ।
ਨਹੀਂ ਯਾਰ ਇਹ ਮੈਂ ਤੈਨੂੰ ਹਾਂ ਰੱਸੇ ਦਾ ਜਾ ਆ ਦੇਖੋ ਹੁਣ ਤੁਸੀਂ, ਆ ਦੇਖੋ ਥਣ ਲੇਵਾ ਜਿਹੜਾ ਬੜਾ ਸੋਹਣਾ ਹੈਗਾ।
ਖੜਾ ਲਾ ਬਾਈ।
ਲੈ ਜਾ ਲੈ ਜਾ ਲੈ ਜਾ, ਕੋਈ ਗੱਲ ਨਹੀਂ, ਕਰ ਲੈਣ ਦੇ ਜਿਵੇਂ ਕਰਦੀ ਐ, ਸੰਗਲ ਪਾ ਦੇ ਤੂੰ, ਇਹ ਜਮਾ ਨਹੀਂ ਹਿਲਦੀ।
ਹਾਂਜੀ ਹਾਂਜੀ ਬਾਈ।
ਆਹ ਵਹਿੜ ਆ ਗਈ ਬਈ ਛੇਵੇਂ ਨੰਬਰ ਵਾਲੀ ਤੇਰੀ।
ਹਾਂਜੀ ਰਮਨ ਬਾਈ, ਇਹ ਪਹਿਲਾ ਸੂ ਬਾਈ।
ਇਸ ਵਹਿੜ ਦਾ ਸੂਆ ਪਹਿਲਾ ਸੂਆ, ਕਿੰਨੇ ਕੁ ਦਿਨ ਬਾਕੀ ਐ?
ਹਾਂ, ਇਹ ਪੰਜ ਛੇ ਦਿਨ ਲਈ ਬਾਈ।
ਕਿੰਨਾ ਕੁ ਦੁੱਧ ਪਾ ਦੂ ਪਹਿਲੇ ਸੂਈ?
ਦੁੱਧ ਰਮਨ ਸਤਾਰਾਂ ਅਠਾਰਾਂ ਕਿਲੋ ਵੀਹ ਹਜ਼ਾਰ ਵਾਰ ਖੁੱਲਾ ਕੱਢ ਦੂ ਬੱਚੀ, ਸਤਾਰਾਂ ਅਠਾਰਾਂ ਕਿਲੋ ਮੰਨ ਕੇ ਲੈ ਜਾਓ ਜੀ।
ਮਤਲਬ ਸਤਾਰਾਂ ਅਠਾਰਾਂ ਪਾਉਣਾ ਚਾਹੀਦਾ। ਹਫਤਾ ਬਾਕੀ ਐ,
ਇੱਕ ਹਫਤਾ ਬਸ, ਪੰਜ ਚਾਰ ਦਿਨ, ਹਫਤੇ ਤੋਂ ਪਹਿਲਾਂ ਪਹਿਲਾਂ ਸੂ ਪੈਣਾ ਜੀ। ਹਾਂਜੀ ਵੀਰੇ ਹਾਂ।
ਐਸਟੀਮੇਟ ਜਾ ਗਿਆ। ਠੀਕ ਆ ਗੱਲ। ਆ ਦੇਖੋ ਪਹਿਲਾ ਸੂਆ ਵਹਿੜ ਸੂੰਦੀ ਐ, ਬੈਠਵੀਂ ਜੀ ਵਹਿੜ ਆ ਤੇ ਚੰਗਾ ਥਣ ਲੇਵਾ ਲੱਗਿਆ ਹੋਇਆ। ਤੇ ਰੇਟ ਦੱਸ ਦੇ ਸੋਹਣਾ ਸੱਜਣਾ ਸਾਨੂੰ, ਇਹ ਰੇਟ ਕੀ ਹੈ ਬੱਬੂ ਇਹਦਾ?
ਰੇਟ ਇਹਦਾ ਰਮਨ ਅੱਸੀ ਹਜ਼ਾਰ ਰੁਪਏ ਕਰਦੇ ਆ ਵੀਰੇ, ਦੋ ਹਜ਼ਾਰ ਰੁਪਏ ਵਿੱਚ ਹੋਰ ਛੋਟ ਕਰ ਦਾਂਗੇ।
ਹਾਂ ਲੈ ਵੀ ਆਹਾ ਦੇਖ ਲਓ, ਪਹਿਲੇ ਸੂਏ ਸੂਣਾ ਬਾਈ ਕਹਿੰਦਾ ਅੱਸੀ ਹਜ਼ਾਰ ਰੁਪਿਆ ਰੇਟ ਆ ਤੇ ਬਾਕੀ ਦੋ ਹਜ਼ਾਰ ਛੋਟ ਹੋ ਜੂਗੀ। ਦੁੱਧ ਜਿਹੜਾ ਹੈਗਾ ਸਤਾਰਾਂ ਅਠਾਰਾਂ ਕਿਲੋ ਦਾ ਖੁੱਲਾ ਪਾਉਣਾ ਚਾਹੀਦਾ ਜਿਹੇ ਜਿਹਾ ਇਹਦੇ ਥਣ ਲੇਵਾ ਲੱਗਿਆ ਹੋਇਆ। ਦੇਖੀ ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਜ਼ੋਰ ਮਾਰ ਕੇ ਤੁਸੀਂ ਮੱਥਾ ਮੁੱਥਾ ਮਾਰ ਲਿਓ, ਇਹ ਪਚੱਤਰ ਹਜ਼ਾਰ ਰੁਪਏ ਦੀ ਵਹਿੜ ਵੀ ਹੋ ਸਕਦੀ ਹੈ। ਬਾਕੀ ਤਾਂ ਬਾਈ ਬੱਬੂ ਦੇ ਦੇਣ ਤੇ ਡਿਪੈਂਡ ਕਰਦੀ ਹੈ ਕਿਵੇਂ ਜੇ ਕੰਮ ਆ ਹਨਾ, ਜਿਵੇਂ ਉਹੋ ਜਿਹੇ ਹਿਸਾਬ ਨਹੀਂ ਬਾਈ ਰੇਟ ਕਰਦਾ ਹੁੰਦਾ। ਇਹ ਜਿਹੜੀ ਤੇਰੀ ਆ ਆ ਗਈ ਹੁਣ, ਇਹ ਆਪਾਂ ਐ ਜੇ ਕਹਿ ਸਕਦੇ ਹਾਂ ਹਨਾ ਤੁਹਾਡੀ ਹਰਿਆਣਾ ਹਰਿਆਣੇ ਵਾਲੀ ਜਰਸੀ ਜੀ ਕਿ ਨਹੀਂ?
ਹਾਂਜੀ ਹਾਂਜੀ ਬਾਈ, ਜਰਸੀ ਕਹਿ ਲਓ, ਐਰ ਸ਼ਹਿਰ ਦਾ ਕ੍ਰਾਸ ਜਾਂ ਕਹਿ ਲਓ।
ਪੰਜਾਬ ਵਾਲੀ ਤਾਂ ਰੋਜ਼ ਹੀ ਕਹਿੰਦੇ ਆ, ਪੰਜਾਬ ਵਾਲੀ ਤਾਂ ਰੋਜ਼ ਹੀ ਚੱਲਦੀ ਹੈ।
ਹਾਂਜੀ ਹਾਂ, ਹਾਂਜੀ ਹਾਂਜੀ ਬਾਈ।
ਇਹ ਸੂਆ ਪਹਿਲਾ ਸੂਆ, ਦਿਨ
ਸੂਆ ਪਹਿਲਾ ਸੂਆ ਰਮਨ। ਹਾਂ, ਦਿਨ ਇੱਕ ਹਫਤਾ ਬਾਕੀ ਬਾਈ, ਦਸ ਵੀ ਕੱਢ ਜੂ, ਹਫਤਾ ਖੁੱਲਾ ਲੈ ਜੂ।
ਅੱਛਾ ਹਫਤਾ ਖੁੱਲਾ ਲੈ ਜੂ।
ਹਾਂਜੀ ਬਾਈ ਹਾਂ।
ਠੀਕ ਆ। ਆਹ ਦੇਖੋ
ਪਰ ਬੱਚੀ ਦਾ ਸਰੀਰ ਸਰੂਰ ਬੱਟ ਐ ਪਈ ਬਾਈ ਪੱਟੇ ਵਰਗੀ,
ਬੱਟੇ ਵਰਗੀ ਵਹਿੜ ਪਈ ਆ। ਬਾਈ ਕਹਿੰਦਾ ਲੈ ਵੀ ਆਹਾ ਦੇਖ ਲਓ ਹੁਣ ਤੁਸੀਂ, ਹਰਿਆਣੇ ਵਾਲੀ ਜਰਸੀ ਪਹਿਲਾ ਸੂਆ ਸੂੰਦੀ ਆ ਤੇ ਥਣ ਲੇਵਾ ਚੈੱਕ ਕਰ ਲਓ। ਇਹ ਆਹ ਦੇਖੋ, ਕਿਉਂਕਿ ਆਪਾਂ ਹਰਿਆਣੇ 'ਚ ਬੜੇ ਵੀਡੀਓ ਬਣਾਉਣੇ ਆ ਤੇ ਤਾਂ ਹਰਿਆਣੇ ਵਾਲੀ ਚੱਲਣ ਦੇ ਹੁਣ।
ਫੇਸ ਕੁਆਲਿਟੀ ਬਾਹਲੀ ਚੰਗੀ ਰਮਨ ਬੱਚੀ, ਨਖਰਾ ਨੁਖਰਾ ਬਾਹਲਾ।
ਹਾਂ ਕੰਨ ਦੇਖਿਓ ਤੁਸੀਂ ਜਰਸੀ ਵਾਲਾ। ਅੱਛਾ ਕੀ ਰੇਟ ਰਹੂ ਇਹਦਾ?
ਇਹਦਾ ਰਮਨ ਰੇਟ ਜੇ ਤਾਂ ਹੁਣ ਸਿਆਲ ਚ ਇਹ ਤਾਂ ਲੱਖ ਰੁਪਏ ਦੀ ਬੱਚੀ ਸੀਗੀ, ਆਪਣਾ ਪਚਾਸੀ ਹਜ਼ਾਰ ਰੁਪਏ ਰੇਟ ਆ ਬਾਈ, ਬਿਆਸੀ ਹਜ਼ਾਰ ਦੀ ਬੱਚੀ ਦੇ ਦਾਂਗੇ।
ਹਾਂ ਹੁਣ ਮਾਨ ਤਾਨ ਬਿਆਸੀ ਹਜ਼ਾਰ ਦੀ। ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਹਜੇ ਦਿਨ ਬਾਕੀ ਪਿਆ ਤੇ ਸੋਹਣਾ ਥਣ ਲੇਵਾ ਤਿਆਰ ਕਰੂਗੀ। ਠੀਕ ਆ, ਕੁਆਲਿਟੀ ਕੁਆਲਿਟੀ ਚੰਗੀ ਆ। ਬੱਬੂ ਇਹਦਾ ਮਾੜਾ ਜਿਹਾ ਉਹ ਦਿਖਾਈ ਕਿਵੇਂ ਜੇ ਉਹ
ਹਾਂਜੀ ਹਾਂਜੀ ਬਾਈ, ਠੰਡੀ ਜੇ ਮਰਜ਼ੀ ਬਹਿ ਜਾ, ਲੈ
ਇਹ ਚੀਪਾ ਜਿਹਾ ਮਾਰੀ,
ਮਾਰ ਦੇਣਾ ਬਾਈ।
ਹਜੇ ਤਾਂ ਗੂੰਦ ਹੀ ਆਉਂਦੀ ਹੋਵੇ ਹਨਾ।
ਹਾਂ, ਪਾਣੀ ਆਉਂਦਾ ਬਾਈ ਜਮਾਂ ਦੇ।
ਹਾਂ ਹਜੇ ਤਾਂ ਦਿਨ ਕੱਢ ਜੂ।
ਹਫਤਾ ਹਫਤਾ ਖੁੱਲਾ ਲਓ ਜੀ ਬੱਚੇ, ਇੱਥੇ ਹੋ ਕੇ ਸੂਣਾ ਬੱਚੀ ਨੇ ਬਾਈ।
ਸਹੀ ਗੱਲ ਆ। ਜਿਹੜੀ ਤੇਰੀ ਆਹ ਬਹਿੜ ਆ ਗਈ ਯਾਰ, ਇਹ ਬੜੀ ਸੋਹਣੀ ਹੈ, ਚੀਨੀ ਜੀ ਤੇ ਹੋਰ ਹੀ ਕ੍ਰਾਸ ਜੀ।
ਹਾਂਜੀ ਰਮਨ ਬਾਈ, ਇਹ ਐਰ ਸ਼ਹਿਰ ਮੰਨ ਲਾ, ਭਾਵੇਂ ਜਰਸੀ ਦਾ ਕ੍ਰਾਸ ਮੰਨ ਲਓ, ਭਾਵੇਂ ਐਰ ਸ਼ਹਿਰ ਦਾ ਕ੍ਰਾਸ ਮੰਨ ਲਓ ਉਹਨੂੰ ਬਾਈ।
ਠੀਕ, ਪਹਿਲਾ ਸੂਆ, ਕਿੰਨੇ ਕੁ ਦਿਨ ਬਾਕੀ ਹੈ?
ਹਾਂ, ਪਹਿਲਾ ਸੂਆ ਸੂ ਬਾਈ, ਦਿਨ ਇੱਕ ਹਫਤਾ ਲਾ ਜੂ ਰਮਨ ਖੁੱਲਾ।
ਖੋਲ ਹਫਤਾ। ਇਹ ਦੁੱਧ ਮੈਨੂੰ ਐ ਲੱਗਦਾ ਵੀ ਚੌਦਾਂ ਤੇਰਾਂ ਪੰਦਰਾਂ ਹਨਾ।
ਹਾਂ, ਦਸ ਦਿਨ ਹਫਤਾ। ਨਾ ਬਾਈ, ਬੱਚੀ ਸਤਾਰਾਂ ਅਠਾਰਾਂ ਕਿਲੋ ਨਾਲ ਮਾਰ ਨਹੀਂ ਮਾਰਨਾ। ਕੁਆਲਿਟੀ ਤਾਂ ਦੇਖ ਲੈ, ਤੁਰਦੀ ਬੱਚੀ ਦਿਖਾਈ ਬਾਈ।
ਅੱਛਾ ਲੈ ਆਹ ਦੇਖੋ ਕਰਾਂ, ਇਹ ਚੈੱਕ ਕਰੋ ਕਰਾਂ, ਦੇਖੋ ਹੁਣ ਤੁਸੀਂ ਬਹਿੜ ਦਾ ਕੱਦ ਕਾਠ ਚੈੱਕ ਕਰ ਲਓ, ਬਹੁਤ ਸੋਹਣੇ ਕੱਦ ਕਾਠ ਵਾਲੀ। ਬਾਕੀ ਹਜੇ ਦਿਨ ਪਏ ਆ ਬਹਿੜ ਦੇ, ਤੇ ਮਾੜੀਆਂ ਜਿਹੀਆਂ ਬੁੱਬੀਆਂ ਜਿਹੀਆਂ, ਉਹਦੀ ਕੋਈ ਗੱਲਬਾਤ ਨਹੀਂ ਹੁੰਦੀ।
ਇਹਦਾ ਕੋਈ ਨਿਸ਼ਾਨ ਵੀ ਨਹੀਂ ਬਾਈ ਇਹਦਾ ਕੋਈ, ਇਹਦਾ ਕੋਈ ਥਣਾ ਦਾ ਨਿਸ਼ਾਨ ਵੀ ਨਹੀਂ ਬਾਈ।
ਹਾਂ, ਅੱਛਾ, ਇਹ ਫਿਰ ਕੀ ਭਾਅ ਚ ਦੇਣੀ ਆਪਾਂ?
ਭਾ ਇਹਦਾ ਰਮਨ ਜਾਇਜ਼ ਜਿਹਾ ਕਰ ਦਈਏ ਬਾਈ।
ਹਾਂ,
ਤੂੰ ਤਾਂ ਪਚੱਤਰ ਅੱਸੀ ਕਰਨਾ ਸੀਗਾ, ਪਰ ਸੱਤਰ ਹਜ਼ਾਰ ਚੋਂ ਦੋ ਛੱਡ ਦਾਂਗੇ,
ਨਾ ਨਾ, ਪੈਂਹਠ ਕਰ ਲਾ ਜਾਂ ਤਾਂ ਸਤਾਹਠ।
ਸਤਾਹਠ ਕਰ ਦੇ ਬਾਈ ਫਿਰ। ਹਾਂ, ਸਤਾਹਠ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਲੈ ਚੱਲ ਕਰਾਂ। ਦੇਖੀ ਖੜਨੀ ਖੁੜਨੀ ਦੇਖੋ ਕਿੱਡੀ
ਪਰ ਦੋ ਚਾਰ ਸਾਲ ਚ ਹੋ ਕੇ ਬੱਚੀ ਵੀਹ ਹਜ਼ਾਰ ਰੁਪਏ ਨਾਲ ਲੱਗ ਜਾਊ ਬਾਈ।
ਹੈਂ।
ਇਹ ਇਹ ਜਿਹਾ ਥਣ ਨਹੀਂ ਕੱਢਦੀ ਨਹੀਂ ਪਹਿਲਾਂ।
ਚੱਲ ਮੰਨ ਕੇ ਚੱਲ, ਇੱਕ ਮਿੰਟ ਖੜਾਈ, ਜਿਹੜੀ ਤੇਰੀ ਆਹ ਬਹਿੜ ਹੈ, ਜਿਵੇਂ ਮੰਨ ਕੇ ਚੱਲ ਤੂੰ ਕਿਸੇ ਨੂੰ ਪੈਂਹਠ ਹਜ਼ਾਰ ਦੀ ਦੇਤੀ, ਮੰਨ ਕੇ ਚੱਲ ਪੈਂਹਠ ਹਜ਼ਾਰ ਦੀ ਦੇਤੀ, ਤੇ ਇਹ ਇੱਕ ਸੂਆ ਚੋਲੀ ਤੋਂ ਉਦੋਂ ਬਾਅਦ ਕਿੰਨੇ ਦੀ ਲੈ ਸਕਦਾ ਤੂੰ?
ਹਾਂਜੀ ਬਾਈ, ਠੀਕ ਹੈ ਰਮਨ। ਹਾਂਜੀ ਬਾਈ, ਪੰਜ ਸੱਤ ਹਜ਼ਾਰ ਰੁਪਏ ਬੰਦੇ ਨੂੰ ਫਾਲਤੂ ਦੇ ਕਿਉਂ ਬਾਈ, ਕਿਸੇ ਰੁੱਤੀ ਸੂਪੇ।
ਅੱਛਾ
ਹਾਂ, ਇੱਕ ਵਾਰੀ ਫੋਨ ਕਰਦੇ ਦਸ ਦਿਨ ਪਹਿਲਾਂ, ਆਪਾਂ ਥਣ ਦੇਖਣ ਵੀ ਨਹੀਂ ਜਾਂਦੇ ਬੱਚੀ ਦੇ।
ਠੀਕ ਆ, ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਜਿਹੜੀ ਤੁਹਾਡੀ ਆਹ ਵਹਿੜ ਪੈਂਹਠ ਹਜ਼ਾਰ ਦੀ ਲੈ ਜਾਂਦੇ ਹੋ ਜੇ ਤੁਸੀਂ ਹਨਾ, ਤੇ ਪੈਂਹਠ ਹਜ਼ਾਰ ਦੀ ਲੈ ਜਾਓ, ਸੱਤਰ ਹਜ਼ਾਰ ਦੀ ਵਾਪਸ ਕਰ ਦਿਓ ਤੁਸੀਂ, ਪੰਜ ਹਜ਼ਾਰ ਰੁਪਿਆ ਫਾਲਤੂ।
ਹਾਂ
ਅੱਛਾ, ਜਿਹੜੀ ਆਹ ਆ ਗਈ ਯਾਰ ਤੇਰੀ ਆਹ ਜਰਸੀ ਐਰ ਸ਼ਹਿਰ ਜਾਂ ਹੋਰ ਹੀ ਲਟਰਾ ਪਟਰਾ ਜਾਂ ਹਨਾ, ਇਹ ਦੱਸ ਮੈਨੂੰ।
ਹਾਂ ਰਮਨ, ਇਹ ਨਾ ਪੁੱਤ ਨਾ, ਬਾਹਰ ਕੱਢ ਕੇ ਦੇਖ ਪਹਿਲਾਂ ਅਟਰਾ ਪਟਰਾ ਕੇ ਬਾਈ, ਜਰਸੀ ਹੈਗੀ, ਬਾਹਰ ਕੱਢ ਕੇ ਦਿਖਾ ਦੇਣੇ ਤੈਨੂੰ।
ਇਹ ਲਟਰਾ ਪਟਰਾ ਦਿਖਾ ਗਈ ਆਪਾਂ।
ਹਲੇ ਕੱਚੀ ਆ ਬੱਚੀ ਬਾਈ, ਇਹਦਾ ਦਿਖਾਉਣੀ ਨਹੀਂ ਸੀ, ਦਸ ਦਿਨ ਬਾਰਾਂ ਦਿਨ ਖੁੱਲੇ ਪਏ ਇਹਦੇ।
ਕਿੰਨੇ ਕੁ ਦਿਨ ਲੈ ਜੂ ਬੱਬੂ? ਅੱਛਾ, ਆਪਾਂ ਲਟਰਾ ਪਟਰਾ ਤਾਂ ਕਹਿ ਦਿੰਦੇ, ਤਿੰਨ ਕੁ ਨਸਲਾਂ ਆਪਾਂ ਨਾ ਵਿੱਚ ਐਡ ਕਰ ਦਿੰਦੇ, ਇੱਕ ਇੱਕ ਗਾਂ ਹੁੰਦੀ ਹੈ, ਨਸਲਾਂ ਆਪਾਂ ਤਿੰਨ ਕਰ ਦਿੰਦੇ ਆ।
ਕੁਆਲਿਟੀ ਦੇਖ ਬੱਚੀ ਦੀ। ਹੂੰ, ਫੇਸ ਕੁਆਲਿਟੀ ਦੇਖ ਬਈ, ਕੰਨ ਦੇਖ ਬੱਚੀ ਦੇ।
ਲੈ ਵੀ ਆਹ ਦੇਖੋ ਹੁਣ ਤੁਸੀਂ ਹਨਾ, ਇਹ ਨਸਲ ਬਰੀਡ ਜਿਹੜੀ ਹੈਗੀ ਆ ਉਹ ਆਪਾਂ ਜਰਸੀ ਕ੍ਰਾਸ ਚ ਕਹਿ ਸਕਦੇ ਆ, ਤੇ ਹਜੇ ਦਿਨ ਕਾਫੀ ਪਏ ਆ। ਬੱਬੂ ਮੈਨੂੰ ਐਂ ਦੱਸ, ਕਿੰਨੇ ਕੁ ਦੁੱਧ ਵਾਲ ਵਾਲੀ ਕਹੇਗਾ ਤੂੰ?
ਦੁੱਧ ਰਮਨ ਪੰਦਰਾਂ ਕਿਲੋ ਖੁੱਲਾ ਪਾ ਦੂੰ ਐਵੇਂ।
ਹਾਏ ਉਹ ਜਮਾ ਮੇਰੇ ਮੂੰਹ ਦੇ ਬੋਲ ਖੋਲੇ ਤੈਂ।
ਹਾਂ ਬਾਈ, ਐਵੇਂ ਝੂਠ ਮਾਰਨ ਦਾ ਕੀ ਫਾਇਦਾ, ਹੱਥਾਂ ਦਾ ਬਿੱਲ ਹੈ ਹਨਾ।
ਹਾਂ,
ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਮਾੜੀ।
ਤੇ ਜੇ ਤੜਕੇ ਦਾ ਵੇਲਾ ਹੁੰਦਾ ਫਿਰ ਝੂਠ ਮਾਰ ਲੈਂਦਾ?
ਨਹੀਂ ਨਹੀਂ ਬਾਈ, ਝੂਠ ਆਪਾਂ ਮਾਰਦੇ ਨਹੀਂ ਕਿਸੇ ਗੱਲ 'ਚ ਵੀ।
ਅੱਛਾ, ਕੀ ਪਤਾ ਮਹਾ ਮੈਨੂੰ ਐਂ ਦੱਸ।
ਨਾ ਜੀ ਨਾ ਬਾਈ, ਫੇਸ ਕੁਆਲਿਟੀ ਦੇਖੀ ਬੱਚੀ ਦੀ ਬਾਈ।
ਹਾਂ ਦੇਖੀ, ਤੇ ਰੇਟ ਫਿਰ?
ਰੇਟ ਰਮਨ ਜੇ ਤਾਂ ਕੋਈ ਕੱਚੀ ਕੱਚੀ ਬੱਚੀ ਲੈ ਕੇ ਆਉਂਦਾ ਤਾਂ ਸਤਵੰਜਾ ਹਜ਼ਾਰ ਰੁਪਏ, ਜੇ ਤਿਆਰ ਹੋ ਗਈ ਉਹ ਅੱਡ ਰੇਟ।
ਅੱਛਾ, ਫੇਰ ਪਚਵੰਜਾ ਦੀ।
ਹਾਂ, ਫਿਰ ਪੈਂਹਠ ਦੀ ਹੈ ਬਾਈ।
ਲੈ ਵੀ ਹੈਂ, ਇਹ ਆ ਦੇਖ, ਲੈ ਜਾ ਲੈ ਜਾ ਲੈ ਜਾ।
ਥਣ ਥੁਣ ਦੇਖ ਲੈ ਕਿਹੜੇ ਲੋਟ ਦਾ ਕੱਢਦੀ ਹੁੰਦੀ ਬੱਚੀ ਬਾਈ।
ਲੈ ਵੀ ਆਹ ਦੇਖ ਲਓ, ਆਹਾ ਜਰਸੀ ਸਤਵੰਜਾ ਹਜ਼ਾਰ ਰੁਪਏ ਦੀ ਮਿਲੂਗੀ ਤੁਹਾਨੂੰ, ਤੇ ਬਹੁਤ ਸੋਹਣਾ ਲੇਵਾ ਤਿਆਰ ਕਰਨਾ ਇਹਨੇ, ਕੱਲਾ ਕੱਲਾ ਥਣ ਆ, ਹਜੇ ਤਾਂ ਇਹਨੇ ਨਾ ਸੇਰ ਚੋਂ ਪੂਣੀ ਕੱਤੀ ਐ, ਲਾਹੁਣੀ ਲੱਗੀ ਐ।
ਝੋਲੀ।
ਇੱਕ ਆਹ ਬਾਹਰ ਕੱਢ ਕੇ ਲਿਆਓ ਸੁੱਖੀ, ਆਹ ਦਿਖਾਈਏ। ਅੱਛਾ ਬੱਬੂ, ਜਿਹੜੀ ਤੇਰੀ ਆਹ ਵਹਿੜ ਆ ਗਈ, ਇਹਦਾ ਸੂਆ?
ਹਾਂਜੀ ਰਮਨ ਬਾਈ, ਇਹਦਾ ਸੂਆ ਪਹਿਲਾਂ ਕਹਿ ਦਈਏ, ਪਹਿਲੇ 'ਚ ਵੀ ਚੱਲਦੀ, ਪਰ ਝੂਠ ਨਹੀਂ ਮਾਰਨਾ, ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂ, ਪਹਿਲਾਂ ਨੇ ਚੌਦਾਂ ਕਿਲੋ ਦੁੱਧ ਦਿੱਤਾ, ਪੰਦਰਾਂ ਕਿਲੋ ਜੋੜ ਤੇ ਭੇਜ ਦਾਂਗੇ ਆਪਾਂ।
ਅੱਛਾ, ਇਹ ਕ੍ਰਾਸ ਚ ਆ ਗਈ।
ਹਾਂਜੀ, ਕਰਾਓ ਸੰਗ ਚ ਵੀਰੇ।
ਠੀਕ ਆ, ਪੰਦਰਾਂ ਕਿਲੋ ਦੁੱਧ ਖੁੱਲਾ।
ਹਾਂਜੀ ਬਾਈ, ਹਾਂ ਖੁੱਲਾ।
ਲੈ ਇਹ ਫਿਰ ਪੰਦਰਾਂ ਕਿਲੋ ਵਾਲੀ ਆਪਾਂ ਕਿੰਨੇ ਰੁਪਈਆਂ ਚ ਦੇਵਾਂਗੇ?
ਜਾਇਜ਼ ਲੈਣ ਦੇਣ ਜੇ ਬਾਈ ਬਵੰਜਾ ਹਜ਼ਾਰ ਰੁਪਇਆ।
ਹਾਂ, ਬਵੰਜਾ ਦੀ।
ਹਾਂਜੀ ਵੀਰੇ, ਦਿਨ ਹਲੇ ਲੈ ਜੂ ਵੀਰੇ ਪੰਜ ਚਾਰ।
ਤੇ ਦਿਨ ਕਿੰਨੇ ਕੁ ਲੈ ਜੂਗੀ? ਠੀਕ ਆ, ਸੁੱਖੀ ਇੱਧਰ ਲਿਆ ਕਰਾਂ।
ਲੈ।
ਆਪਾਂ ਨਾ ਖੜੀ ਦਾ ਲੇਵਾ ਚੈੱਕ ਕਰਵਾਈਏ ਪਹਿਲਾਂ, ਜਿਹੜੀ ਚੀਜ਼ ਹੈ ਨਾ ਦਿਖਾਉਣ ਵਾਲੀ। ਆ ਦੇਖੋ ਲੈ, ਹੁਣ ਲੇਵਾ ਦੇਖ ਲਓ ਹੁਣ ਤੁਸੀਂ, ਠੀਕ ਆ? ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ ਜਿਹੜਾ ਲੱਗਿਆ, ਤੇ ਮੜਕ ਮੜਕ ਊਂ ਤੁਰਦੇ। ਲੈ ਜਾ ਕਰਾ ਇੱਧਰਲੇ ਪਾਸੇ, ਇਹਦੀ ਬੂਥੀ ਦਿਖਾ ਮਾੜੀ ਜੀ। ਤੇ ਆਹ ਦੇਖੋ, ਲੈ ਜਾ। ਲੈ ਵੀ ਆਪਾਂ ਇਹ ਗੱਲ ਕਹਿ ਸਕਦੇ ਹਾਂ ਹਨਾ ਵੀ ਆਹਾ ਗਾਂ ਜਿਹੜੀ ਹੈਗੀ ਆ, ਆਪਾਂ ਗਰਮੀਆਂ ਦਾ ਤੋਹਫਾ ਹੀ ਕਹਿ ਸਕਦੇ ਆ। ਆਹਾ ਤੁਹਾਨੂੰ ਬਵੰਜਾ ਹਜ਼ਾਰ ਰੁਪਏ ਦੀ ਮਿਲੂਗੀ। ਲੈ ਚੱਲ ਕਰਾਂ, ਖਿੱਚ ਲਾ ਇਹਨੂੰ ਕਰਾਂ। ਬੱਬੂ, ਜਿਹੜੀ ਤੇਰੀ ਆਹ ਬਹਿੜ ਆ ਗਈ ਕ੍ਰਾਸ ਚ, ਇਹ ਦੂਜਾ ਸੂਆ, ਦਿਨ ਕਿੰਨੇ ਬਾਕੀ ਹੈ?
ਹਾਂਜੀ ਰਮਣ, ਇਹ ਦੂਜਾ ਸੂਆ ਸੂ ਬਾਈ। ਹਾਂ ਹਾਂ, ਇਹ ਲੈ ਜੂ ਵੀਰੇ ਬੱਚੀ ਦਸ ਦਿਨ।
ਦਸ ਦਿਨ ਲੈ ਜਾਊ।
ਹਾਂ, ਦੁੱਧ ਵੀਰੇ ਪੰਦਰਾਂ ਸੋਲਾਂ ਕਿਲੋ ਦੇਊਗੀ, ਝੂਠ ਮਾਰਨ ਨੂੰ।
ਕਿੰਨੇ ਕੁ ਦੁੱਧ ਵਾਲੀ ਤੇ ਕੀ ਰੇਟ ਰਹੂ ਪੰਦਰਾਂ ਸੋਲਾਂ ਕਿਲੋ ਵਾਲੀ ਦਾ?
ਰੇਟ ਜਮਾ ਲੈਣ ਦੇਣੀ ਬਹੱਤਰ ਹਜ਼ਾਰ ਦੀ ਬੱਚੀ ਦੇ ਦੂੰ, ਪਰ ਮੈਂ ਇਸ ਰੱਖਣ ਦੀ ਲੋੜ ਨਹੀਂ।
ਜਮਾਂ ਹੀ ਬਹੱਤਰ ਦੀ। ਵੈਰੀ ਗੁੱਡ।
ਹਾਂਜੀ ਵੀਰੇ, ਬੱਚੀ ਤੋਰ ਕੇ ਦੇਖ ਪਹਿਲਾਂ।
ਲੈ ਆਹ ਦੇਖ ਲਓ, ਗਰਲੈਂਡੋ ਜਾਂ ਵੀ ਪੈਂਦਾ ਉਹ ਮੂੰਹ ਜਾ। ਆਹ ਦੇਖੋ, ਲੈ ਤੇ ਲੇਵਾ ਚੈੱਕ ਕਰ ਲਓ, ਪੰਦਰਾਂ ਕਿਲੋ ਦੁੱਧ ਖੁੱਲਾ ਪਾਊਗੀ ਬਾਈ ਕਹਿੰਦਾ। ਦਿਨ ਕਿੰਨੇ ਕੁ ਲੈ ਜਾਊ ਬੱਬੂ?
ਦੇਣਾ ਰਮਨ ਦਸ ਪਏ ਅੱਜ ਤੇ ਤਿਆਰ ਹੋਈ ਨਾ ਉਹਦੇ ਦੇਖੀ ਬਰੀਕਣਾ ਢੂਈ ਭੰਨੂਗੀ ਬਾਈ।
ਹਾਂ ਠੀਕ ਹੈ,
ਹਾਂ, ਆਪਾਂ ਵੀ ਕਿਸੇ ਗੱਲ ਨਹੀਂ ਮੰਗਿਆ ਹਨਾ।
ਸਹੀ ਗੱਲ ਹੈ। ਨਹੀਂ, ਵੈਰੀ ਗੁੱਡ।
ਇੱਕ ਪਾਸੇ ਡੇਢ ਲੱਖ ਮਹਿੰਦੇ ਲਾ ਦਿਓ, ਇੱਕ ਪਾਸੇ ਇਹਨੂੰ ਰੱਖ ਲਿਓ ਬਾਈ।
ਦੁੱਧ ਤਾਂ ਯਾਰ ਬੱਬੂ ਮੈਨੂੰ ਐਂ ਲੱਗਦਾ ਜਿਵੇਂ ਤੂੰ ਪੰਦਰਾਂ ਕਿਹਾ ਹੈਗਾ।
ਸੋਲਾਂ ਸਤਾਰਾਂ ਕਿਲੋ ਵੀ ਦੇ ਦੂ, ਪਰ ਆਪਾਂ ਪੰਦਰਾਂ ਕਹੋ ਵੀ ਸੋਲਾਂ ਸਤਾਰਾਂ ਦੇ ਵੀ ਬੰਦਾ ਦੁਬਾਰੇ ਆ ਜਾਂਦਾ, ਖੁੱਲਾ ਦੁੱਧ ਦਊ ਬਾਈ।
ਹਾਂ ਵੀ ਉਹ ਐਂ ਆ ਵੀ ਸੱਟਾ ਇਹਦਾ।
ਹਾਂ, ਕਹੋ ਨਾ ਆਪਾਂ ਵੀਹ ਵੀ ਕਹਿ ਦਾਂਗੇ, ਉਹਦਾ ਕੋਈ ਫਾਇਦਾ ਜਿਹੜੇ ਹਿਸਾਬ ਨਾਲ ਲੇਵਾ ਬੱਚੀ ਦਾ।
ਹੂੰ ਇਹ ਇਹਦਾ ਹਾਂ ਨਾ ਰੇਟ, ਇਹ ਹਾਂ ਨਾ ਰੇਟ ਫਿਰ ਇਹਦਾ?
ਪਰ ਜਿਹੜੀ ਕ੍ਰਾਸ ਗਾ ਬਾਈ, ਉਹ ਸੋਲਾਂ ਸਤਾਰਾਂ ਕਿਲੋ ਦੁੱਧ ਦਊਗੀ। ਹਾਂ ਨਾ ਰੇਟ ਵੀਰੇ ਸੱਤਰ ਤੋਂ ਹਜ਼ਾਰ ਛੋੜ ਕਰ ਦੂੰ ਫਿਰ।
ਠੀਕ ਆ। ਲੈ ਵੀ ਆਹ ਦੇਖ ਲਓ, ਬਾਈ ਕਹਿੰਦਾ ਮੱਝ ਰੱਖਣ ਦੀ ਲੋੜ ਨਹੀਂ, ਆਹ ਵਹਿੜ ਲੈ ਜਿਓ ਤੁਸੀਂ ਤੇ ਦੁੱਧ ਪੰਦਰਾਂ ਕਿਲੋ ਦਾ ਖੁੱਲਾ ਪਾਊਗੀ, ਹਜੇ ਦਿਨ ਦਸ ਪਏ ਆ ਮਿੱਤਰੋ। ਠੀਕ ਹੈ, ਆਹ ਦੇਖੋ। ਨਹੀਂ ਠੀਕ ਆ ਬਈ ਕੰਮ, ਇਹ ਲੇਵਾ ਵੀ ਚੰਗਾ ਤਿਆਰ ਕਰੂ। ਅੱਛਾ, ਜਿਹੜੀ ਤੇਰੀ ਆਹ ਵੱਡੇ ਕੱਦ ਕਾਠ ਵਾਲੀ ਵਹਿੜ ਆ ਗਈ,
ਹਾਂ ਰਮਣ, ਇਹ ਪਹਿਲਾ ਸੂਆ ਸੂਗੀ ਬਾਈ।
ਅੱਛਾ ਪਹਿਲਾ ਸੂਆ, ਇਹ ਰਕਾਦੀ ਵਾਲਾ ਹੈਗਾ।
ਹਾਂ, ਇਹਦਾ ਰੇਟ ਅਸੀਂ ਤੈਥੋਂ ਪੁੱਛਾਂਗੇ ਹਨਾ।
ਹਾਂ,
ਕੱਦ ਕਾਠ ਦੇਖ ਲੈ, ਜੇ ਤਾਂ ਹੁੰਦੀ ਸਿਆਲਾਂ 'ਚ ਹਨਾ, ਤੈਨੂੰ ਪਤਾ ਕਿੰਨੇ ਰੁਪਏ ਦਾ ਮਾਲ ਸੀ ਬਾਈ।
ਹੋਰ ਕਿੰਨਾ ਕੁ ਦੁੱਧ ਪਾ ਦੂ?
ਦੁੱਧ ਬੱਚੀ ਸਤਾਰਾਂ ਅਠਾਰਾਂ ਕਿਲੋ ਪਹਿਲਾਂ ਨਹੀਂ ਪਾ ਦੂ ਬਾਈ, ਥਣ ਵਧੀਆ ਮੁੱਠੀ ਵਾਲਾ ਕੱਢਦੀ ਹੁੰਦੀ।
ਅੱਛਾ ਸਤਾਰਾਂ ਅਠਾਰਾਂ।
ਹਾਂ, ਲੈ ਲੈ ਜੂ ਦਸ ਦਿਨ ਰਮਣ।
ਹੂੰ ਨਹੀਂ ਹਜੇ ਤਾਂ ਲੈ ਜੂਗੀ, ਕੱਚੀ ਪਈ ਆ। ਇੱਕ ਮਿੱਤਰੋ ਤੁਹਾਨੂੰ ਮੈਂ ਦੱਸਦਾ, ਲੈਗ ਸਕੋਰ ਚੈੱਕ ਕਰ ਲਓ ਹੁਣ ਤੁਸੀਂ ਇਸ ਵਹਿੜ ਦਾ। ਲੈ ਕੱਦ ਕਾਠ ਬਹੁਤ ਆ। ਇਹ
ਕੋਈ ਕੋਈ ਇਧਰੋਂ ਆਉਂਦੇ ਹੋ, ਹੌਲੀ ਆ ਜੂ ਬਾਈ।
ਆ ਦੇਖੋ ਹੁਣ ਤੁਸੀਂ ਮੂੰਹ ਦੀ।
ਖੜਾ ਲਾ, ਖੜਾ ਲਾ,
ਲੈ ਵੀ ਇਹਦਾ ਰੇਟ ਜਿਹੜਾ ਹੈਗਾ ਨਾ ਮੈਂ ਤੁਹਾਨੂੰ ਦੱਸ ਦਿੰਦਾ, ਆਪਾਂ ਕੋਈ ਵੀਡੀਓ ਨਹੀਂ ਬੰਦ ਕੀਤੀ। ਉਧਰ ਕਿੱਧਰ ਲਈ ਜਾਂਦਾ ਓਏ? ਇਹ ਆ ਜਾ ਆ ਜਾ, ਬੂਟ ਪਾ ਕੇ ਰੱਖਿਆ ਕਰ।
ਕੋਲੋਂ ਫੜ ਲਾ ਬਾਈ।
ਅੱਛਾ
ਅੱਛਾ, ਜੇ ਆਪਣਾ ਰੇਟ ਸੁਣੇਗਾ ਹੱਸੇਗਾ ਬਾਈ।
ਹਾਂ,
ਅੱਜ ਕੋਈ ਬੱਚੀ ਲੈ ਕੇ ਆਉਂਦਾ ਪਚਵੰਜਾ ਹਜ਼ਾਰ ਦੀ ਦੇ ਦੇਂਗੇ। ਹਾਂਜੀ ਬਾਈ।
ਪਚਵੰਜਾ ਹਜ਼ਾਰ ਦੀ। ਠੀਕ ਹੈ, ਵੈਰੀ ਗੁੱਡ।
ਹਾਂ, ਜੇ ਮੰਨ ਲਾ ਸੀ ਪਚੱਤਰ ਹਜ਼ਾਰ ਦੀ, ਸਿਆਲ 'ਚ ਇੱਕ ਰੁਪਿਆ ਵੀ ਨਹੀਂ ਘਟਦੀ ਸੀ, ਪਚੱਤਰ ਛਿਹੱਤਰ ਹੋ ਜਾਂਦਾ, ਪਰ ਥੋੜਾ ਗਰਮੀ ਕਰਕੇ ਥੋੜਾ ਬਾਈ ਫਰਕ ਪੈ ਜਾਂਦਾ।
ਲੈ ਵੀ ਹਾਂ ਠੀਕ ਹੈ, ਹੂੰ ਜਮਾ ਪਚਵੰਜਾ ਹਜ਼ਾਰ, ਵੈਰੀ ਗੁੱਡ।
ਹਾਂ, ਪਚਵੰਜਾ ਹਜ਼ਾਰ ਦੀ ਦੇ ਬਾਈ,
ਲੈ ਵੀ ਆਹ ਦੇਖ ਲਓ ਹੁਣ ਤੁਸੀਂ ਜਿਹੜੀ, ਹਾਂ ਲੈ ਵੀ ਆਹ ਵਹਿੜ ਪਚਵੰਜਾ ਹਜ਼ਾਰ ਰੁਪਏ ਦੀ ਮਿਲੂਗੀ ਤੁਹਾਨੂੰ।
ਅੱਸੀ ਪਚਾਸੀ ਹਜ਼ਾਰ ਦਾ ਮਾਲ ਆ ਰਮਣ।
ਤੇ ਲੈ ਚੱਲ ਮਿੱਤਰਾ, ਲੈ ਚੱਲ ਲੈ ਚੱਲ।
ਲੈ ਚੱਲ, ਹਜੇ ਤਾਂ ਬਾਹਲੇ ਦਿਨ ਪਏ ਆ।
ਨਖਰਾ ਨੋਖਰਾ ਦੇਖ ਬੱਚੀ ਦਾ ਬਾਈ, ਦਸ ਦਿਨ ਤਾਂ ਖੁੱਲੇ ਲੈ ਜੂ ਰਮਨ।
ਹੂੰ, ਦਸ ਦਿਨ ਤਾਂ ਲੈ ਜਾਣੇ ਚਾਹੀਦੇ।
ਹਾਲੇ ਤਾਂ ਝੋਲੀ ਬਣਾਉਣ ਲੱਗੀ ਬੱਚੀ ਨੇ, ਫਿੱਟ ਲੇਵਾ ਬਣਾਉਣਾ ਬਾਈ ਜਿੰਨਾ ਬਣਾਉਣਾ।
ਹੂੰ, ਸਹੀ ਗੱਲ ਆ। ਅੱਛਾ, ਜੇ ਮੰਨ ਕੇ ਚੱਲ ਗਏ ਹੁਣ ਆਪਣੇ ਲਾਸਟ ਤੇ ਨੰਬਰ ਨੰਬਰ ਬੋਲ।
ਨੰਬਰ ਮੇਰਾ ਚੁਰਾਨਵੇਂ ਛੇ ਸੌ ਇਕਹੱਤਰ ਹੈ ਜੀ, ਸੱਤਰ ਚਾਰ ਸੌ ਇਕਹੱਤਰ ਹੈ, ਉਨਾਸੀ ਅੱਠ ਸੌ ਉਨਾਨਵੇਂ ਦਸ ਛੇ ਸੌ ਅਠਾਹਠ ਹੈ ਬਾਈ।
ਠੀਕ ਆ, ਬਹੁਤ ਬਹੁਤ ਧੰਨਵਾਦ ਬਾਈ ਤੇਰੇ।
ਹਾਂਜੀ ਬਾਈ, ਸਾਰਿਆਂ ਨੂੰ ਧੰਨਵਾਦ ਤੁਹਾਡਾ ਵੀ।
ਲੋ ਵੀ ਮਿੱਤਰੋ, ਇਹ ਸੀ ਬਾਈ ਬੱਬੂ। ਬਾਈ ਬੱਬੂ ਕੋਲੋਂ ਅੱਜ ਆਪਾਂ ਜਿਹੜੀ ਵੀਡੀਓ ਬਣਾਈ ਹੈ, ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੇ ਨਗ ਦਿਖਾਤੇ। ਕਿਵੇਂ ਲੱਗੇ ਨਗ ਤੇ ਕਿਵੇਂ ਲੱਗੇ ਬਾਈ ਦੇ ਗਾਵਾਂ ਦੇ ਰੇਟ, ਇਹ ਤੁਸੀਂ ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰ ਦਿਓ ਤੇ ਬਹੁਤ ਬਹੁਤ ਧੰਨਵਾਦ।